ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਮੈਲਬਰਨ 'ਚ ਭਾਰਤ ਅਤੇ Bangladesh ਵਿਚਾਲੇ ਵਿਸ਼ਵ ਕੱਪ ਕੁਆਟਰ ਫਾਈਨਲ ਮੁਕਾਬਲੇ 'ਚ Rohit Sharma ਨੇ ਧਮਾਕਾ ਕਰ ਦਿੱਤਾ। Rohit Sharma ਨੇ Bangladesh ਖਿਲਾਫ ਸੈਂਕੜਾ ਠੋਕ ਦਿੱਤਾ। ਭਾਰਤ ਦੇ ਸਲਾਮੀ ਬੱਲੇਬਾਜ਼ ਨੇ Bangladesh ਖਿਲਾਫ ਇੱਕ ਸੌ ਸੈਂਤੀ ਦੌੜਾਂ ਦੀ ਪਾਰੀ ਖੇਡੀ। ਰੋਹਿਤ ਨੇ ਮੈਚ ਦੀ ਸ਼ੁਰੂਆਤ ਤੋਂ ਹੀ ਦਮਦਾਰ ਬੱਲੇਬਾਜ਼ੀ ਕੀਤੀ। ਰੋਹਿਤ ਨੇ ਸੰਭਲ ਕੇ ਖੇਡਣਾ ਸ਼ੁਰੂ ਕੀਤਾ ਅਤੇ ਦੌੜਾਂ ਬਣਾਉਣ 'ਚ ਕੋਈ ਜਲਦਬਾਜ਼ੀ ਨਹੀਂ ਕੀਤੀ। ਰੋਹਿਤ ਇੱਕ ਪਾਸੇ ਡਟ ਕੇ ਖੜੇ ਰਹੇ ਅਤੇ ਦੂਜੇ ਪਾਸੇ ਵਿਕਟ ਡਿੱਗਦੇ ਰਹੇ। ਰੋਹਿਤ ਨੇ ਆਪਣਾ ਅਰਧ ਸੈਂਕੜਾ ਸੱਤਰ ਗੇਂਦਾਂ ਤੇ ਪੂਰਾ ਕੀਤਾ। ਅਰਧ ਸੈਂਕੜੇ ਤੱਕ ਪਹੁੰਚਦਿਆਂ Rohit Sharma ਨੇ ਚਾਰ ਚੌਕੇ ਤੇ ਇੱਕ ਛੱਕਾ ਠੋਕਿਆ। ਰੋਹਿਤ ਨੇ ਅਰਧ ਸੈਂਕੜਾ ਪੂਰਾ ਕਰਨ ਤੋਂ ਬਾਅਦ ਤੇਜ਼ੀ ਨਾਲ ਰਨ ਬਣਾਉਣਾ ਸ਼ੁਰੂ ਕੀਤਾ। ਰੋਹਿਤ ਨੇ ਆਪਣਾ ਸੈਂਕੜਾ ਇੱਕ ਸੌ ਅੱਠ ਗੇਂਦਾਂ ਤੇ ਪੂਰਾ ਕੀਤਾ। ਸੈਂਕੜੇ ਤੱਕ ਪਹੁੰਚਦਿਆਂ ਰੋਹਿਤ ਨੇ ਦਸ ਚੌਕੇ ਤੇ ਇੱਕ ਛੱਕਾ ਠੋਕਿਆ। ਰੋਹਿਤ ਨੇ ਆਪਣੀ ਪਾਰੀ ਦੌਰਾਨ ਜਿੱਥੇ ਧਵਨ ਨਾਲ ਮਿਲ ਕੇ ਟੀਮ ਇੰਡੀਆ ਨੂੰ ਚੰਗੀ ਸ਼ੁਰੂਆਤ ਦਿੱਤੀ, ਉੱਥੇ ਸੁਰੇਸ਼ ਰੈਨਾ ਨਾਲ ਮਿਲ ਕੇ ਚੌਥੇ ਵਿਕਟ ਲਈ ਇੱਕ ਸੌ ਬਾਈ ਦੌੜਾਂ ਦੀ ਪਾਰਟਨਰਸ਼ਿਪ ਕਰ ਟੀਮ ਨੂੰ ਮਜ਼ਬੂਤ ਸਥਿਤੀ 'ਚ ਪਹੁੰਚਾਇਆ। ਫਿਰ Rohit Sharma ਇੱਕ ਸੌ ਸੈਂਤੀ ਦੌੜਾਂ ਦੇ ਨਿੱਜੀ ਸਕੋਰ ਤੇ ਆਊਟ ਹੋਏ। ਰੋਹਿਤ ਨੇ ਇੱਕ ਸੌ ਛੱਬੀ ਗੇਂਦਾਂ ਤੇ ਇੱਕ ਸੌ ਸੈਂਤੀ ਦੌੜਾਂ ਬਣਾਈਆਂ। ਆਪਣੀ ਪਾਰੀ 'ਚ ਰੋਹਿਤ ਨੇ ਚੌਦਾਂ ਚੌਕੇ ਤੇ ਤਿੰਨ ਛੱਕੇ ਠੋਕੇ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.